ਕੋਠੀਆਂ ਵੀ ਬਣਾ ਲਈਆਂ, ਘਰ ਵੀ ਬਣਾ ਲਏ, ਪਾਰਕ ਲਈ ਜਗ੍ਹਾ ਵੀ ਰੱਖ ਲਈ ਤੁਸੀਂ, ਪਰ ਪਾਰਕ ਦੇ ਵਿੱਚ ਜਿਹੜੇ ਤੁਸੀਂ ਡੈਕੋਰੇਸ਼ਨ ਵਾਲੇ ਬੂਟੇ ਲਾਉਣੇ ਆ ਉਹ ਤੁਹਾਨੂੰ ਮਿਲ ਨਹੀਂ ਰਹੇ। ਉਹ ਤੁਹਾਨੂੰ ਮਿਲਣਗੇ ਜੀ ਤਾਰਾ ਹਵੇਲੀ ਦੇ ਸਾਹਮਣੇ ਹੈ New Chandigarh Nursery Dhuri ਸ਼ਹਿਰ ਦੇ ਵਿੱਚੋਂ। ਤੇ ਆ ਤੁਹਾਨੂੰ ਦਿਖਾਉਂਦੇ ਇਹਨਾਂ ਬਾਰੇ, ਬਾਕੀ ਗੱਲਬਾਤ ਵੀ ਕਰਦੇ। ਬਾਈ ਜੀ, ਇਹਦੀ ਦੱਸੋ ਇਹ ਕੀ ਚੀਜ਼ ਹੈ? ਇਹ ਟਾਵਰ ਟਾਈਪ ਜੇ ਬਣਾ ਰੱਖੇ ਜੀ ਤੁਸੀਂ।
ਬਾਈ ਮਿਲਦੇ ਸਾਰੀ ਆ, ਮਿਲਣ ਵਾਲੀ ਗੱਲ ਨਾ ਕਹੋ, ਮਿਲਦੇ ਸਾਰੀ ਆ, ਪਰ ਇਹ ਇੱਕ ਵੱਖਰੀ ਚੀਜ਼ ਆਪਾਂ ਤਿਆਰ ਕੀਤੀ ਹੈ, ਚੌਰਸ ਟਾਈਪ, ਸਪੈਸ਼ਲ ਪਾਰਕਾਂ ਵਾਸਤੇ ਇਹਨੂੰ ਟਾਵਰ ਕਿਹਾ ਜਾਂਦਾ, ਚੌਰਸ ਟਾਈਪ ਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਪਾਰਕ ਸਪੈਸ਼ਲ ਪਾਰਕਾਂ ਵਾਸਤੇ? ਠੀਕ ਹੈ ਜੀ,
ਕਿ ਆਪਾਂ ਕੁਝ ਮਤਲਬ ਡਿਵੈਲਪ ਕਰਦੇ ਰਹੀਏ ਸਾਲ ਦੋ ਸਾਲ ਦੇ ਅੰਦਰ ਅੰਦਰ, ਇਹ ਢਾਈ ਸਾਲ ਲੱਗ ਗਏ ਤਿਆਰ ਕਰਦਿਆਂ ਨੂੰ ਚੌਰਸ ਟਾਈਪ।
ਠੀਕ ਹੈ ਜੀ।
ਇਹ ਬਹੁਤ ਔਖੀ ਤਿਆਰ ਹੁੰਦੀ ਹੈ, ਪਰ ਇਹ ਜਿੱਥੇ ਲੱਗ ਗਈ ਤੁਹਾਡੇ ਗਵਾਂਢੀ ਕੀ ਤੁਹਾਡੇ ਰਿਸ਼ਤੇਦਾਰ ਵੀ ਪੁੱਛਣਗੇ ਕਿ ਮਤਲਬ ਲੈ ਕੇ ਕਿੱਥੋਂ ਆਏ ਹੋ ਇਹ ਚੀਜ਼।
ਇਹਨਾਂ ਨੂੰ ਢਾਈ ਸਾਲ ਜੀ। ਹਾਂਜੀ, ਠੀਕ ਹੈ ਜੀ। ਇਹ ਆਪਣੇ ਕੋਲ ਕਿੰਨੀ ਤਰ੍ਹਾਂ ਦੀ ਵੈਰਾਈਟੀ ਹੈ ਜੀ ਇੱਥੇ?
ਇਸ ਤਰ੍ਹਾਂ ਦੀ ਘੱਟੋ ਘੱਟ ਪਾਰਕਾਂ ਦੇ ਰਿਲੇਟਡ ਸੌ ਡੇਢ ਸੌ ਵੈਰਾਈਟੀ ਮਿਲੂਗੀ ਤੁਹਾਨੂੰ, ਪਾਮ ਤੋਂ ਲਾ ਹਰ ਚੀਜ਼ ਮਿਲੂਗੀ।
ਠੀਕ ਹੈ ਜੀ।
ਰੇਟ ਵੀ ਪਰ ਬਾਈ ਜਾਇਜ਼ ਰਹਿਣਗੇ, ਧਿਆਨ ਰੱਖਿਓ।
ਸਟਾਰਟਿੰਗ ਰੇਟ ਕੀ ਹੋਏਗਾ ਜੀ ਆਪਣਾ?
ਬਾਈ ਜੀ ਦੇਖੋ ਚੀਜ਼ ਦੇ ਮੁਤਾਬਕ ਆ, ਤੁਸੀਂ ਉਰੇ ਆਓ, ਵਿਜ਼ਿਟ ਕਰੋ, ਭਾਵੇਂ ਸਾਡੇ ਕੋਲੋਂ ਤਾਂ ਪੰਜਾਹ ਰੁਪਈਆਂ ਦਾ ਬੂਟਾ ਲੈ ਜਾਓ, ਪੱਕੀ ਗੱਲ ਹੈ।
ਪੱਕੀ ਗੱਲ ਹੈ ਜੀ? ਅੱਛਾ ਜੀ,
ਪਰ ਧੱਕਾ ਕੋਈ ਨਹੀਂ, ਧੱਕਾ ਤੁਹਾਡਾ, ਗੱਲ ਤੁਹਾਡੀ ਮੰਨ ਕੇ ਚੱਲਣਾ, ਮਾਲ ਦੇਣਾ ਤੁਹਾਨੂੰ ਲੱਗੇ ਜਾ ਕੇ ਬੈਲਟ ਦੇ ਵਿੱਚ।
ਹਾਂਜੀ, ਠੀਕ ਹੈ ਜੀ। ਆ ਮੈਂ ਦੇਖ ਰਿਹਾ ਕਾਫੀ ਨਾ ਇੱਕ ਆਹ ਗੇਂਦਾਂ ਜਿਵੇਂ ਤੁਸੀਂ ਕਰੀਆਂ ਹੋਈਆਂ ਜੀ।
ਹਾਂਜੀ ਹਾਂਜੀ, ਸਾਰੀਆਂ ਆਪੇ ਤਿਆਰ ਕਰਦੇ ਆ, ਪੂਰੇ ਵਧੀਆ ਚੀਜ਼ ਹੈ ਜੀ, ਲਗਾ ਸਕਦੇ ਹੋ ਤੁਸੀਂ।
ਠੀਕ ਹੈ ਜੀ। ਲਓ ਵੀ ਮਿੱਤਰੋ, ਨੰਬਰ ਸਕਰੀਨ ਤੇ, ਨੰਬਰ ਤੇ ਗੱਲ ਕਰਕੇ ਬਾਈ ਨਾਲ ਤੁਸੀਂ ਘਰਾਂ ਦੇ ਵਿੱਚ ਡੈਕੋਰੇਸ਼ਨ ਵਾਲੇ, ਬਾਈ ਕਹਿੰਦਾ ਕਿ ਦੋ ਸੌ ਤੋਂ ਜ਼ਿਆਦਾ ਤਰ੍ਹਾਂ ਦੇ ਬੂਟੇ ਨੇ ਤੇ ਆ ਕੇ ਲਿਜਾ ਸਕਦੇ ਸ਼ਹਿਰ ਧੂਰੀ ਦੇ ਵਿੱਚੋਂ New Chandigarh Nursery ਤੋਂ। ਆਜੋ ਮਿੱਤਰੋ, ਕਰਾਂ ਨੰਬਰ ਸਕਰੀਨ ਤੇ।